ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ 2013124180 ਜਾਂ ਸਾਡੀ ਈਮੇਲ ਆਈਡੀ preetnamausa@gmail.com।
ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਇੱਕ ਐਲਾਨ ਤੇ ਦਸਤਖਤ ਕੀਤੇ ਨੇ, ਜਿਸ ਨਾਲ H-1B visa ਲਈ ਅਰਜ਼ੀ ਫੀਸ 1 ਲੱਖ ਅਮਰੀਕੀ ਡਾਲਰ ਜਿਹੜੀ ਕਿ ਹੋ ਜਾਵੇਗੀ। ਇਸ ਕਦਮ ਦਾ ਅਮਰੀਕਾ ਵਿੱਚ ਕੰਮ ਕਰਨ ਵਾਲੇ ਭਾਰਤੀ ਕਾਮਿਆਂ ਤੇ ਕੰਮ ਕਰਨ ਵਾਲੇ ਵੀਜ਼ਾ ਤੇ ਡੂੰਘਾ ਅਸਰ ਪੈ ਸਕਦਾ ਹੈ। ਟਰੰਪ ਨੇ ਸ਼ੁੱਕਰਵਾਰ ਨੂੰ ਇੱਕ ਐਲਾਨ ਤੇ ਦਸਤਖਤ ਕੀਤੇ ਨੇ, ਜਿਸ ਨਾਲ ਕੰਪਨੀਆਂ ਦੁਆਰਾ H-1B ਬਿਨੈਕਾਰਾਂ ਨੂੰ ਸਪਾਂਸਰ ਕਰਨ ਲਈ ਅਦਾ ਕੀਤੀ ਜਾਣ ਵਾਲੀ ਫੀਸ 1 ਲੱਖ ਅਮਰੀਕੀ ਡਾਲਰ ਹੋ ਜਾਵੇਗੀ, ਜੋ ਕਿ ਭਾਰਤ ਕਰੰਸੀ ਦਾ ਲਗਭਗ 88 ਲੱਖ ਰੁਪਏ ਬਣਦਾ ਹੈ। ਟਰੰਪ ਪ੍ਰਸ਼ਾਸਨ ਨੇ ਕਿਹਾ ਹੈ ਕਿ ਇਸ ਕਦਮ ਦਾ ਉਦੇਸ਼ ਇਹ ਯਕੀਨੀ ਬਣਾਉਣਾ ਹੈ ਕਿ ਦੇਸ਼ ਵਿੱਚ ਲਿਆਂਦੇ ਜਾ ਰਹੇ ਲੋਕ ਸੱਚਮੁੱਚ ਬਹੁਤ ਹੁਨਰਮੰਦ ਨੇ ਅਤੇ ਅਮਰੀਕੀ ਕਾਮਿਆਂ ਦੀ ਥਾਂ ਨਾ ਲੈਣ। H-1B visa programme America ਵਿੱਚ ਵਿਸ਼ੇਸ਼ ਕਿੱਤਿਆਂ ਵਿੱਚ ਕੰਮ ਕਰਨ ਵਾਲੇ ਵਿਦੇਸ਼ੀ ਲੋਕਾਂ ਲਈ ਹੈ, ਖਾਸ ਕਰਕੇ ਟੈਕਨੋਲੋਜੀ ਖੇਤਰ ਵਿੱਚ। ਇਸੇ ਦੌਰਾਨ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਗੋਲਡ ਕਾਰਡ ਵੀਜ਼ਾ ਪ੍ਰੋਗਰਾਮ ਲਈ ਇੱਕ ਕਾਰਜਕਾਰੀ ਆਦੇਸ਼ ਤੇ ਦਸਤਖਤ ਕੀਤੇ ਨੇ, ਜਿਸ ਵਿੱਚ ਵਿਅਕਤੀਆਂ ਲਈ ਫੀਸ 1 ਮਿਲੀਅਨ ਡਾਲਰ ਅਤੇ ਕਾਰੋਬਾਰਾਂ ਲਈ 2 ਮਿਲੀਅਨ ਡਾਲਰ ਰੱਖੀ ਗਈ ਹੈ। ਟਰੰਪ ਪ੍ਰਸ਼ਾਸਨ ਨੇ ਬੀਤੇ ਦਿਨ ਹੀ ਹਾਰਵਰਡ ਯੂਨੀਵਰਸਿਟੀ ਵਿਰੁੱਧ ਆਪਣੀ ਮੁਹਿੰਮ ਤੇਜ਼ ਕਰ ਦਿੱਤੀ ਹੈ। ਆਈਵੀ ਲੀਗ ਸਕੂਲੀ ਵਿੱਚ ਸੰਘੀ ਵਿਦਿਆਰਥੀ ਸਹਾਇਤਾ ਤੇ ਨਵੀਆਂ ਪਾਬੰਦੀਆਂ ਲਗਾਈਆਂ ਨੇ। ਪ੍ਰਸ਼ਾਸਨ ਨੇ ਅਮਰੀਕਾ ਦੀ ਸਭ ਤੋਂ ਪੁਰਾਣੀ ਅਤੇ ਅਮੀਰ ਯੂਨੀਵਰਸਿਟੀ ਦੀ ਵਿੱਤ ਸਿਹਤ ਬਾਰੇ ਚਿੰਤਾਵਾਂ ਦਾ ਹਵਾਲਾ ਦਿੱਤਾ ਹੈ। ਅਮਰੀਕੀ ਸਿੱਖਿਆ ਵਿਭਾਗ ਨੇ ਕਿਹਾ ਹੈ ਕਿ ਉਸਨੇ ਹਾਰਵਰਡ ਨੂੰ ਸਭ ਤੋਂ ਵੱਧ ਤਰਲਤਾ ਨਿਗਰਾਨੀ ਤੇ ਰੱਖਿਆ ਹੈ। ਇਸ ਦਾ ਮਤਲਬ ਹੈ ਕਿ ਕੈਂਬਰਿਜ, ਮੈਸੇਚਿਊਸੇਟਸ ਆਧਾਰਿਤ ਯੂਨੀਵਰਸਿਟੀ ਨੂੰ ਵਿਭਾਗ ਤੋਂ ਫੰਡ ਪ੍ਰਾਪਤ ਕਰਨ ਤੋਂ ਪਹਿਲਾਂ ਸੰਘੀ ਵਿਦਿਆਰਥੀ ਸਹਾਇਤਾ ਵੰਡਣ ਲਈ ਆਪਣੇ ਫੰਡਾਂ ਦੀ ਵਰਤੋਂ ਕਰਨੀ ਚਾਹੀਦੀ ਹੈ। ਵਿਭਾਗ ਹਾਰਵਰਡ ਤੋਂ ਆਪਣੀਆਂ ਵਿੱਤੀ ਜ਼ਿੰਮੇਵਾਰੀਆਂ ਨੂੰ ਪੂਰਾ ਕਰਨ ਲਈ 36 ਮਿਲੀਅਨ ਡਾਲਰ ਦਾ ਬਾਂਡ ਜਾਰੀ ਕਰਨ ਦੀ ਮੰਗ ਕਰ ਰਿਹਾ ਹੈ। ਅਮਰੀਕੀ ਰਾਸ਼ਟਰਪਤੀ ਟਰੰਪ ਡਰੱਗ ਕਾਰਟੈਲਾਂ ਵਿਰੁੱਧ ਮੁਹਿੰਮ ਚਲਾਉਣ ਲਈ ਇੱਕ ਨਵਾਂ ਬਿੱਲ ਤਿਆਰ ਕਰ ਰਹੇ ਨੇ। ਇਹ ਬਿੱਲ ਸਰਕਾਰ ਨੂੰ ਅੱਤਵਾਦੀ ਮੰਨੇ ਜਾਣ ਵਾਲੇ ਡਰੱਗ ਕਾਰਟੇਲਾਂ ਤੇ ਉਹਨਾਂ ਨੂੰ ਪਨਾਹ ਦੇਣ ਵਾਲੇ ਜਾਂ ਫਿਰ ਸਮਰਥਨ ਦੇਣ ਵਾਲੇ ਦੇਸ਼ਾਂ ਵਿਰੁੱਧ ਜੰਗ ਛੇੜਨ ਦਾ ਅਧਿਕਾਰ ਦੇਵੇਗਾ। ਹਾਲ ਵਿੱਚ ਹੀ ਕਾਨੂੰਨੀ ਮਾਹਿਰਾਂ ਨੇ ਕੈਰੇਬੀਅਨ ਵਿੱਚ ਨਸ਼ੀਲੇ ਪਦਾਰਥਾਂ ਦੀ ਤਸਕਰੀ ਦੇ ਸ਼ੱਕੀ ਦੋ ਕਿਸ਼ਤੀਆਂ ਵਿਰੁੱਧ ਅਮਰੀਕੀ ਫੌਜ ਦੀ ਕਾਰਵਾਈ ਨੂੰ ਗੈਰ ਕਾਨੂੰਨੀ ਐਲਾਨ ਦਿੱਤਾ ਹੈ। ਇਸ ਦੌਰਾਨ ਟਰੰਪ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਕੋਲ ਅਜਿਹਾ ਕਰਨ ਦਾ ਸੰਵਿਧਾਨਿਕ ਅਧਿਕਾਰ ਸੀ। ਇਸ ਨਾਲ ਰਾਸ਼ਟਰਪਤੀ ਨੂੰ ਨਾਰਕੋ ਅੱਤਵਾਦੀਆਂ ਨੂੰ ਮਾਰਨ ਦਾ ਅਧਿਕਾਰ ਮਿਲੇਗਾ। ਇਸ ਨਾਲ ਕਾਰਜਕਾਰੀ ਸ਼ਾਖਾ ਅਤੇ ਕੈਪੀਟਲ ਹਿੱਲ ਵਿੱਚ ਹਲਚਲ ਮਚ ਗਈ ਹੈ।
ਪੰਜਾਬ ਪੁਲਿਸ ਦੇ ਸਾਈਬਰ ਕ੍ਰਾਈਮ ਸੈੱਲ ਨੇ ਬੀਤੀ ਰਾਤ ਪਲਾਹੀ ਰੋਡ ਤੇ ਸਥਿਤ ਹੋਟਲ ਤਾਜ ਵਿਲਾ ਵਿੱਚ ਗੈਰ ਕਾਨੂੰਨੀ ਢੰਗ ਨਾਲ ਚਲਾਏ ਜਾ ਰਹੇ ਸਾਈਬਰ ਫਰਾਡ ਨੈਟਵਰਕ ਦਾ ਪਰਦਾਫਾਸ਼ ਕੀਤਾ ਹੈ। ਜੀ ਹਾਂ, ਲੰਬੀ ਛਾਪੇਮਾਰੀ ਤੋਂ ਬਾਅਦ ਪੁਲਿਸ ਨੇ ਭਾਜਪਾ ਦੇ ਆਗੂ ਸਮੇਤ ਅਨੇਕ ਲੋਕਾਂ ਤੇ ਸੰਗਠਿਤ ਅਪਰਾਧ ਸਮੇਤ ਹੋਰ ਧਾਰਾਵਾਂ ਦੇ ਵਿੱਚ ਜਿਹੜੇ ਕਿ ਕੇਸ ਦਰਜ ਕਰ ਲਏ। ਸੂਤਰਾਂ ਮੁਤਾਬਿਕ ਮੌਕੇ ਤੋਂ ਲੱਖਾਂ ਰੁਪਏ ਦਾ ਕੈਸ਼, ਲੈਪਟਾਪ ਆਦਿ ਬਰਾਮਦ ਹੋਏ ਨੇ, ਪਰ ਇਸ ਮਾਮਲੇ ਸੰਬੰਧੀ ਹਾਲੇ ਤੱਕ ਫਗਵਾੜਾ ਪੁਲਿਸ ਵੱਲੋਂ ਅਪਰਾਧਿਕ ਤੌਰ ਤੇ ਕੋਈ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ ਹੈ। ਸੂਤਰ ਦੱਸਦੇ ਨੇ ਕਿ ਇਹ ਮਾਮਲਾ ਬੇਹੱਦ ਗੰਭੀਰ ਅਤੇ ਹਾਈ ਪ੍ਰੋਫਾਈਲ ਹੈ। ਇਸ ਦੇ ਤਾਰ ਬਿਟਕੋਇਨ ਨਾਲ ਜੁੜੇ ਹੋਏ ਨੇ। ਜਾਣਕਾਰੀ ਅਨੁਸਾਰ ਫਗਵਾੜਾ ਪੁਲਿਸ ਦੇ ਡੀਐਸਪੀ ਭਾਰਤ ਭੂਸ਼ਣ ਅਤੇ ਸਾਈਬਰ ਸੈੱਲ ਕਪੂਰਥਲਾ ਦੇ ਇੰਸਪੈਕਟਰ ਅਮਨਦੀਪ ਕੌਰ ਦੀ ਅਗਵਾਈ ਹੇਠ ਵੱਡੇ ਸਾਈਬਰ ਫਰਾਡ ਰੈਕਟ ਦਾ ਪਰਦਾਫਾਸ਼ ਕੀਤਾ ਗਿਆ ਹੈ। ਇਸ ਛਾਪੇਮਾਰੀ ਜੋ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਕਪੂਰਥਲਾ ਤੇ ਫਗਵਾੜਾ ਸਿਟੀ ਪੁਲਿਸ ਵੱਲੋਂ ਕੀਤੀ ਗਈ ਹੈ, ਜਿਸ ਦੌਰਾਨ 39 ਲੋਕਾਂ ਨੂੰ ਜਿਹੜਾ ਕਿ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਵਿੱਚ ਮੁੰਡੇ ਕੁੜੀਆਂ ਵੀ ਸ਼ਾਮਲ ਨੇ ਤੇ 40 ਲੈਪਟਾਪ, 67 ਮੋਬਾਈਲ ਫੋਨ ਅਤੇ 10 ਲੱਖ ਰੁਪਏ ਨਗਦ ਬਰਾਮਦ ਕੀਤੇ ਗਏ ਨੇ। ਆਰੋਪੀਆਂ ਖਿਲਾਫ FIR number 14 ਮਿਤੀ 19 ਸਤੰਬਰ 2025 ਪੁਲਿਸ ਸਟੇਸ਼ਨ ਸਾਈਬਰ ਕ੍ਰਾਈਮ ਕਪੂਰਥਲਾ 'ਚ ਦਰਜ ਕੀਤੀ ਗਈ ਹੈ। ਉਹਨਾਂ ਨੇ ਭਾਰਤੀ ਨਿਆਂ ਸੰਹਿਤਾ ਦੀ ਧਾਰਾਵਾਂ 111, 318 4, 61 2 ਅਤੇ IT act ਦੀਆਂ ਧਾਰਾਵਾਂ 663 ਅਤੇ 664 ਅਧੀਨ ਮਾਮਲੇ ਦਰਜ ਕੀਤੇ ਗਏ ਨੇ। ਜਾਂਚ ਜਾਰੀ ਹੈ ਤਾਂ ਜੋ ਵੱਡੇ ਪੱਧਰ ਤੇ ਜਿਹੜਾ ਕਿ ਨੈਟਵਰਕ ਹੈ, ਪੈਸੇ ਦੇ ਲੈਣ ਦੇਣ ਦੇ ਸਰੋਤਾਂ ਦੀ ਜਿਹੜੀ ਕਿ ਜਾਂਚ ਕੀਤੀ ਜਾ ਰਹੀ ਹੈ।
ਕੱਲ੍ਹ ਇਨਫੋਰਮੇਸ਼ਨ ਮਿਲਣ ਤੇ ਇੱਥੇ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਵੱਲੋਂ ਟੀਮ ਵੱਲੋਂ ਰੇਡ ਕੀਤੀ ਗਈ ਹੈ ਔਰ ਉਹਦੇ ਵਿੱਚੋਂ ਕਾਫੀ ਉਹਦੇ ਵਿੱਚ ਇਹਨਾਂ ਦਾ ਇਲੈਕਟ੍ਰੋਨਿਕ ਸਮਾਨ ਤੇ ਬੰਦੇ ਰਾਉਂਡ ਅਪ ਕੀਤੇ ਗਏ ਆ। ਇਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾ ਰਹੀ ਹੈ। ਡਿਟੇਲ ਤੁਹਾਨੂੰ ਬਾਅਦ ਦੇ ਵਿੱਚ ਦੱਸ ਦਿੱਤੀ ਜਾਊਗੀ।
ਸਰ, ਕਿੰਨੇ ਲੋਕ ਇੰਨੇ ਸਾਹਮਣੇ ਆਇਆ ਕੁਛ?
ਹੈਗੇ ਆ ਜੀ, ਕਰੀਬ 35 ਤੋਂ ਉੱਪਰ ਹੈ ਜੀ।
ਤੇ ਲੈਪਟਾਪ ਵਗੈਰਾ ਕੋਈ?
ਉਹ ਤੁਹਾਨੂੰ ਗਿਣਤੀ ਮੈਂ ਦੱਸਿਆ ਪਹਿਲਾਂ, ਬਾਅਦ ਦੇ ਵਿੱਚ ਦੱਸੀ ਜਾਊਗੀ।
ਇਹ ਹੋਟਲ ਕਿਹੜਾ ਸੀਗਾ ਜੀ?
ਕਿੱਥੇ ਹੋਟਲ ਕਿਹੜਾ ਜੀ?
ਹੋਟਲ ਤਾਜ ਜੀ।
ਤੇ ਜਿਹੜੇ ਇਹਨਾਂ ਦੇ ਮਾਲਕ ਆ?
ਉਹਨਾਂ ਬਾਰੇ ਹਲੇ ਰਿਕਾਰਡ ਤੇ ਲਿਆਂਦਾ ਜਾ ਰਿਹਾ।
ਟੋਟਲ ਸਾਰੇ ਚ ਲੜਕੀਆਂ ਤੇ ਲੜਕੇ ਕਿੰਨੇ?
ਇੱਦਾਂ ਨਹੀਂ, ਬਸ thank you.
Ravi ਦਰਿਆ ਦੇ ਪਾਣੀ ਨਾਲ ਦਰਿਆ ਦੇ ਕੰਢੇ ਕਈ ਪਿੰਡਾਂ ਦੇ ਲੋਕਾਂ ਦੇ ਘਰ ਨੂੰ ਨੁਕਸਾਨ ਪਹੁੰਚਾਇਆ ਤੇ ਕਈ ਘਰਾਂ ਦੀਆਂ ਛੱਤਾਂ ਵੀ ਡਿੱਗੀਆਂ ਨੇ। ਇਹਨਾਂ ਵਿੱਚੋਂ ਜ਼ਿਆਦਾਤਰ ਗਰੀਬ ਪਰਿਵਾਰ ਨਾਲ ਸੰਬੰਧਿਤ ਨੇ।
ਇਤਿਹਾਸਿਕ ਧਰਤੀ ਚਮਕੌਰ ਸਾਹਿਬ ਨਾਲ ਸੰਬੰਧਿਤ ਸ਼ਹੀਦ ਬਾਬਾ ਜੁਝਾਰ ਸਿੰਘ ਸੇਵਾ ਸੁਸਾਇਟੀ ਨਾਲ ਜੁੜੇ ਨਿਹੰਗ ਸਿੰਘ ਅਹਿਮਦਾਬਾਦ, ਗੁਜਰਾਤ ਅਤੇ ਲੁਧਿਆਣਾ ਤੋਂ ਗੁਰਦਾਸਪੁਰ ਦੇ ਹੜ੍ਹ ਪੀੜਤ ਇਲਾਕੇ ਵਿੱਚ ਪੁੱਜੇ ਨੇ ਅਤੇ ਗਲਹਾੜੀ, ਚਿੱਟੀ ਅਤੇ ਹੋਰ ਪਿੰਡਾਂ ਵਿੱਚ ਘਰ ਘਰ ਜਾ ਕੇ ਨੁਕਸਾਨੇ ਗਈਆਂ ਡਿੱਗੀਆਂ ਛੱਤਾਂ ਵਾਲੇ ਘਰਾਂ ਦੇ ਮਾਲਕਾਂ ਨੂੰ ਨਗਦ ਰਾਸ਼ੀ ਦਿੱਤੀ ਹੈ। ਨਿਹੰਗ ਸਿੰਘਾਂ ਅਨੁਸਾਰ ਉਹ ਪਹਿਲਾਂ ਵੀ ਰਾਸ਼ਨ ਪਾਣੀ ਅਤੇ ਲੰਗਰ ਵਗੈਰਾ ਲੈ ਕੇ ਇੱਥੇ ਆਏ ਸਨ, ਪਰ ਹੁਣ ਨੁਕਸਾਨੇ ਘਰਾਂ ਵਾਲੇ ਪਰਿਵਾਰਾਂ ਦੀ ਕੁਝ ਮਦਦ ਕਰਨ ਲਈ ਅੱਗੇ ਆਏ ਨੇ। ਅੱਗੇ ਵੀ ਹੋਰ ਮਦਦ ਲੈ ਕੇ ਪਹੁੰਚਣਗੇ।
ਇਹ ਜਿਸ ਅਸੀਂ ਘਰ ਆਏ ਆ, ਇਹ ਸਰਦਾਰ ਮਹਿੰਦਰ ਸਿੰਘ ਜੀ ਦਾ ਘਰ ਹੈ। ਇਹਨਾਂ ਦੀਆਂ ਪੰਜ ਬੇਟੀਆਂ ਤੇ ਦੋ ਛੋਟੀ ਛੋਟੀਆਂ ਪੋਤਰੀਆਂ ਨੇ। ਬੇਟੇ ਇਹਨਾਂ ਦੀ ਡੈਥ ਹੋ ਚੁੱਕੀ ਹੈ ਤੇ ਆਮਦਨ ਦਾ ਕੋਈ ਜਰੀਆ ਨਹੀਂ ਹੈ। ਇੱਕ ਚੱਕੀ ਲੈ ਕੇ ਕਿਸੇ ਦੀ ਤੇ ਉੱਥੇ ਆਟਾ ਪੀਂਹਦੇ ਆ ਤੇ ਉਹ ਤੋਂ ਗੁਜ਼ਾਰਾ ਕਰਦੇ ਆ। ਕੋਈ ਜ਼ਮੀਨ ਥੋੜ੍ਹੀ ਬਹੁਤੀ ਹੋਏਗੀ, ਕੋਈ ਚਾਰ ਕਨਾਲ ਜਾਂ ਕਿੱਲਾ। ਬਾਕੀ ਹਾਲਾਤ ਬਹੁਤ ਇਹਨਾਂ ਦੀ ਮਾੜੀ ਹੈ ਤੇ ਬਾਬਾ ਜੀ ਹੁਣੀ ਆਏ ਆ, ਉਹਨਾਂ ਮਤਲਬ ਸਾਥ ਦਿੱਤਾ ਇਹਨਾਂ ਦਾ। ਚਲੋ, ਬਹੁਤ ਬਹੁਤ ਇਹਨਾਂ ਦਾ ਮੈਂ ਧੰਨਵਾਦ ਕਰਦਾ।
ਕੀ ਆਸ਼ਵਾਸਨ ਦੇ ਕੇ ਬਾਬਾ ਜੀ?
ਬਾਬਾ ਜੀ ਨੇ ਚਲੋ ਕੁਛ ਉਹਨਾਂ ਦੀ ਮਦਦ ਕੀਤੀ ਹੈ, ਬਾਕੀ ਕਹਿੰਦੇ ਆਉਣ ਵਾਲੇ ਸਮੇਂ 'ਚ ਕੁਛ ਕਰਾਂਗੇ, ਇਹਨਾਂ ਦੇ ਘਰ ਘੁਰ ਬਾਰੇ ਕੁਛ ਸੋਚਾਂਗੇ।
ਅਸੀਂ ਜਦੋਂ ਇਸ ਹਾੜ੍ਹ ਦੇ ਬਾਰੇ ਅਸੀਂ ਅਹਿਮਦਾਬਾਦ 'ਚ ਸੁਣਿਆ ਤਾਂ ਬੜਾ ਦੁੱਖ ਹੋਇਆ।
ਓਏ। ਹਾਂ।
ਅਸੀਂ ਸਾਡੇ ਪ੍ਰਧਾਨ ਨਿਸ਼ਾਨ ਸਿੰਘ ਨੇ ਬਚਨ ਕੀਤੇ, ਬਾਬਾ ਕੁਲਵਿੰਦਰ ਸਿੰਘ ਨੇ ਬਚਨ ਕੀਤੇ। ਬਾਬਾ ਜੀ ਨੇ ਸਾਨੂੰ ਉਪਦੇਸ਼ ਦਿੱਤਾ ਵੀ ਤੁਸੀਂ ਜੋ ਵੀ ਸੇਵਾ ਕਰ ਸਕਦੇ ਹੋ ਤਿਲ ਫੁੱਲ ਇਕੱਠੀ ਕਰੋ ਤੇ ਤੁਸੀਂ ਇਸ ਪਾਣੀ ਦੇ ਜਿਹੜਾ ਮਾਰ ਥੋੜ੍ਹੀ ਘੱਟ ਹੋ ਤੋਂ ਬਾਅਦ ਤੁਸੀਂ ਆਓ।
ਸਿਰ ਨਾ ਕੱਟੀ।
ਤਾਂ ਆਪਾਂ ਜਿਹੜਾ ਨਾਚ ਤੇ ਬੜਾ ਪਹੁੰਚ ਚੁੱਕਿਆ ਹੋਇਆ ਹੈ, ਤਾਂ ਆਪਾਂ ਜਿਹੜੇ ਮਕਾਨ ਢਹੇ ਨੇ ਲੋਕਾਂ ਦੇ, ਜਿਹੜੇ ਜ਼ਰੂਰਤਮੰਦ ਲੋਕ ਨੇ, ਉਹਨਾਂ ਨੂੰ ਆਪਾਂ ਇਹ ਸੇਵਾ ਕਰਨੀ ਹੈ।
ਹਾਂ।
ਤੇ ਤੁਸੀਂ ਮਾਇਆ ਦਾ ਜ਼ੋਰ ਰੱਖੋ ਤੇ ਮਾਇਆ ਇਕੱਠੀ ਕਰਕੇ ਤੁਸੀਂ ਆਪਦੇ ਸੀ। ਬਾਬਾ ਨਿਸ਼ਾਨ ਸਿੰਘ ਸਾਡੇ ਪ੍ਰਧਾਨ ਨੇ ਗੁਰਦੁਆਰੇ ਦੇ, ਉਹ ਸਾਡੇ ਨਾਲ ਪੂਰੀ ਟੀਮ ਆਈ ਹੋਈ ਹੈ।
ਹਾਂ ਹਾਂ।
8-10 ਲੱਖ ਫੌਜ ਆਈ ਹੈ ਅਹਿਮਦਾਬਾਦ ਤੋਂ, ਹੋਰ ਸਾਡੇ ਪਿੰਡਾਂ ਤੋਂ ਆਈ ਹੈ, ਖੇੜੀ ਮੰਡਵਾਲ ਤੋਂ ਫੌਜ, ਉਹ ਸਾਰੀ ਫੌਜ ਆ, ਬਾਬਾ ਗੁਰਵਿੰਦਰ ਸਿੰਘ ਦੀ ਫੌਜ ਹੈ। ਇਹ ਸੇਵਾ ਅਸੀਂ ਕਰਕੇ ਕੀਤੀ, ਅਸੀਂ ਲੈ ਕੇ ਆਏ ਤੇ ਬਾਬਾ ਜੀ ਨੇ ਕਿਹਾ, ਬਾਬਾ ਜੀ ਨਾਲ ਅਸੀਂ ਚਾਲਾ ਮਾਰਿਆ ਤੇ ਆਏ ਹਾਂ ਰਾਤ ਦੇ ਅਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ ਜਰਨੈਲ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਖਾਲਸਾ ਦਲ ਚਮਕੌਰ ਸਾਹਿਬ, ਜਿਹੜਾ ਕਿ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਸ਼ਹੀਦੀ ਸਥਾਨ ਬੰਦੀ ਸਿੰਘਾਂ ਦਾ ਮੋਰਚਾ ਮੋਹਾਲੀ ਚੱਲਦਾ ਪਿਆ ਹੈ। ਸਾਡੀ ਇੱਕ ਟੀਮ ਗੁਜਰਾਤ ਅਹਿਮਦਾਬਾਦ ਤੋਂ ਸਾਰੇ ਨਿਹੰਗ ਸਿੰਘ ਆਏ, ਲੁਧਿਆਣੇ ਤੋਂ ਆਏ ਆ। ਦਲ ਪੰਥ ਬੜੀ ਚੜ੍ਹਦੀ ਕਲਾ ਦੇ ਵਿੱਚ ਆਪਣੇ ਪਰਿਵਾਰਾਂ ਦੀ ਸੇਵਾ ਕਰ ਰਿਹਾ, ਜਿੱਥੇ ਜਿੱਥੇ ਆਪਣੇ ਬਜ਼ੁਰਗ ਮਾਵਾਂ ਭੈਣਾਂ ਜਿਨ੍ਹਾਂ ਦਾ ਪਾਣੀ ਦੇ ਨਾਲ ਜ਼ਿਆਦਾ ਨੁਕਸਾਨ ਹੋਇਆ ਹੈ, ਕਿਉਂਕਿ ਪਹਿਲੋਂ ਵੀ ਆਪਣੀਆਂ ਟੀਮਾਂ ਆਉਂਦੀਆਂ ਰਹੀਆਂ ਇੱਥੇ ਲੈ ਕੇ ਲੰਗਰ ਪ੍ਰਸ਼ਾਦਾ ਸਾਰਾ ਕੁਛ। ਕਿਉਂਕਿ ਹੁਣ ਸਾਨੂੰ ਇਹ ਸੀ ਵੀ ਅਸੀਂ ਗਰਾਊਂਡ ਵੇਖੀ ਜਾ ਕੇ ਇੱਕ ਵਾਰੀ ਪਤਾ ਲੱਗ ਗਿਆ, ਕਿਉਂਕਿ ਹੁਣ ਗੱਡੀਆਂ ਲੰਘਦੀਆਂ ਵਿੱਚ ਦੀ ਸਾਰੇ ਪਿੰਡਾਂ 'ਚ, ਵੀ ਜਿੱਥੇ ਜਿੱਥੇ ਕੋਈ ਲੋੜਵੰਦ ਪਰਿਵਾਰ ਆ ਉੱਥੇ ਉੱਥੇ ਜਾ ਕੇ ਅਸੀਂ ਆਪਣੇ ਪਰਿਵਾਰਾਂ ਦੀ ਬਾਂਹ ਫੜ ਸਕੀਏ।
ਤਸਵੀਰਾਂ ਹੁਸ਼ਿਆਰਪੁਰ ਦੇ ਹਲਕਾ ਚੰਬੇਵਾਲ ਅਧੀਨ ਆਉਂਦੇ ਪਿੰਡ ਖਨੂਰ ਦੇ ਰਹਿਣ ਵਾਲੇ ਇੱਕ ਗਰੀਬ ਪਰਿਵਾਰ ਦੀਆਂ ਨੇ, ਜਿੱਥੇ 1.5 ਸਾਲ ਦਾ ਬੱਚਾ ਕੈਂਸਰ ਦੀ ਬਿਮਾਰੀ ਦੇ ਨਾਲ ਜੂਝ ਰਿਹਾ। ਪਰਿਵਾਰ ਦੀ ਆਰਥਿਕ ਹਾਲਤ ਠੀਕ ਨਾ ਹੋਣ ਕਾਰਨ ਪਰਿਵਾਰ ਨੂੰ ਕਾਫੀ ਵਿੱਤੀ ਮਦਦ ਦੀ ਲੋੜ ਹੈ। ਜੀ ਹਾਂ, ਇਸ ਦੇ ਨਾਲ ਹੀ ਜਿਹੜੀਆਂ ਸੰਸਥਾਵਾਂ ਤੇ ਸਰਕਾਰਾਂ ਤੋਂ ਮਦਦ ਦੀ ਗੁਹਾਰ ਲਗਾਈ ਗਈ ਹੈ ਤੇ ਸੌਖੀ ਘੜੀ ਵਿੱਚ ਬਾਰ-ਬਾਰ ਬਾਂਹ ਫੜਨ ਦੀ ਜਿਹੜੀ ਕਿ ਮੰਗ ਕੀਤੀ ਜਾ ਰਹੀ ਹੈ। ਪਰਿਵਾਰ ਦਾ ਕਹਿਣਾ ਹੈ ਕਿ ਜੋ ਵਿਅਕਤੀ ਉਹਨਾਂ ਦੀ ਮਦਦ ਕਰਨਾ ਚਾਹੁੰਦਾ ਹੈ, ਉਹ 96467 93559 ਤੇ ਸੰਪਰਕ ਕਰਕੇ ਸਾਡੀ ਮਦਦ ਕਰ ਸਕਦਾ ਹੈ। ਨੰਬਰ ਨੀਚੇ ਡਿਸਪਲੇ ਤੇ ਫਲੈਸ਼ ਹੋ ਰਿਹਾ, ਤੁਸੀਂ ਇਸ ਨੰਬਰ ਤੇ ਕਾਲ ਕਰਕੇ ਇਸ ਬੱਚੇ ਦੇ ਪਿਤਾ ਦੀ ਮਦਦ ਕਰ ਸਕਦੇ ਹੋ।
ਠੀਕ ਹੈ ਜੀ, ਬੱਚੇ ਦਾ ਕੀ ਨਾਮ ਹੈ?
ਮਨਸ਼ਾਂਤ।
ਮਨੀਸ਼ਾਂਤ?
ਮਨ ਸ਼ਾਂਤ।
ਮਨ ਸ਼ਾਂਤ। ਤੇ ਕਿੰਨੀ ਉਮਰ ਬੱਚੇ ਦੀ?
ਬੱਚੇ ਦੀ 1.75 ਸਾਲ।
ਡੇਢ ਪੌਣੇ ਦੋ ਸਾਲ।
ਹਾਂਜੀ।
ਤੇ ਕੀ ਬੱਚਾ, ਕੀ ਪ੍ਰੋਬਲਮ ਆਈ ਹੈ ਬੱਚੇ ਨੂੰ?
ਉਹਨੂੰ ਕੈਂਸਰ ਦੀ ਭਾਈ ਪ੍ਰੋਬਲਮ, ਉਹਦੀ ਬੋਡੀ 'ਚ ਕੈਂਸਰ ਪੂਰੀ 'ਚ ਫੈਲਣ ਡਿਆ।
ਤੇ ਕੀ ਕਹਿ ਰਿਹਾ ਡਾਕਟਰ ਇਲਾਜ ਲਈ?
ਡਾਕਟਰਾਂ ਨੇ ਸਾਨੂੰ ਦੱਸਿਆ ਵੀ 50% ਦੀ ਆਸ ਰੱਖੀ। ਕਹਿੰਦੇ ਵੀ ਜਿਹੜੀ ਬਿਮਾਰੀ ਇਹਨੂੰ ਲੱਗੀ ਆ, ਵੀ ਬੜੀ ਭਿਆਨਕ ਬਿਮਾਰੀ ਆ, ਵੀ ਇਹ 'ਚੋਂ 50% ਬੱਚੇ ਬਚਦੇ ਆ, 50 ਨਹੀਂ ਬਚਦੇ ਹੈਗੇ। ਸਾਨੂੰ ਡਾਕਟਰ ਤਾਂ ਕਹਿੰਦੇ ਸੀ ਵੀ ਲੈ ਜਾ। ਮੈਨੂੰ ਇਹ ਕਹਿੰਦੇ ਵੱਡੇ ਬੱਚੇ ਵੀ ਨਾ ਆਪਣੇ ਗਵਾ ਲਈ, ਵੀ ਤੈਨੂੰ ਇਹਨੂੰ ਲੈ ਜਾ, ਵੀ ਤੂੰ ਕਿੱਥੋਂ ਇਲਾਜ ਕਰਾਊਂਗਾ ਨਾ। ਮੈਂ ਕਿਹਾ ਮੈਂ ਜਿੱਥੋਂ ਮਰਜ਼ੀ ਕਰਾਵਾਂ, ਮੈਂ ਥੈਂ ਵੇਚਾਂ, ਮੈਂ ਜੋ ਮਰਜ਼ੀ ਕਰਾਂ। ਅਤੇ ਉਹ ਆਸ ਲੈ ਕੇ ਮੈਂ ਉੱਥੇ ਬੈਠ ਗਿਆ।
ਕਿੰਨਾ ਖਰਚਾ ਦੱਸਿਆ?
ਖਰਚਾ ਭਾਈ 4.5, 4 ਲੱਖ ਰੁਪਈਆ ਦੱਸਿਆ ਜੀ।
ਠੀਕ ਹੈ, ਜੇ ਪੈਸੇ ਇਕੱਤਰ ਹੋ ਜਾਂਦੇ ਤਾਂ ਫਿਰ ਬੱਚੇ ਦਾ ਇਲਾਜ ਹੋ ਕੇ ਬੱਚਾ ਠੀਕ ਹੋ ਸਕਦਾ ਹੈ ਨਾ ਜੀ?
ਹਾਂਜੀ।
ਠੀਕ ਹੋਣ ਦੀ ਭਾਜੀ ਮੈਂ ਦੱਸਦਾ ਵੀ ਉਹ 50% ਦੱਸਿਆ ਹੈ ਉਹਨੇ ਪੂਰੀ ਡਾਕਟਰਾਂ ਨੇ ਇੰਨੀ ਨਹੀਂ ਦਿੰਦੇ।
ਮਤਲਬ ਕਿ ਹੋ ਵੀ ਸਕਦਾ। ਤੇ ਤੁਸੀਂ ਕੀ ਕਾਰੋਬਾਰ ਕਰਦੇ ਹੋ?
ਮੈਂ ਤਾਂ ਭਾਈ ਦਿਹਾੜੀ, ਮੈਂ ਆਟੋ ਰਿਕਸ਼ਾ ਚਲਾਉਂਦਾ ਵੈਸੇ ਇਹ ਕਿਰਾਏ 'ਤੇ ਲੈ ਕੇ।
ਘਰ ਦੇ ਹਾਲਾਤ ਕੀ ਹੈ ਭਾਜੀ?
ਘਰ ਦੇ ਹਾਲਾਤ ਤੁਹਾਡੇ ਸਾਹਮਣੇ ਭਾਜੀ, ਕੁਛ ਨਹੀਂ ਹੈਗਾ, ਮੈਂ ਇਕੱਲਾ ਹੀ ਕਮਾਉਣੇ ਵਾਲਾ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੀ ਵੀ ਮੇਰੇ ਬੱਚੇ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।